ਇੱਕ ਮਸਤਾਨਾ ਕਹਿੰਦੇ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸੱਦਿਆ, ਉਹਦਾ ਟੇਵਾ ਬਣਾਇਆ। ਜਦੋਂ ਟੇਵਾ ਬਣਾਇਆ, ਪੰਡਤ ਨੇ ਉਹਦਾ ਟੇਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪਹੁੰਚਿਆ ਹੋਇਆ ਸੀ, ਲਾਲ ਕਿਤਾਬ ਦਾ ਮਾਹਰ, ਜਿਹੜਾ ਕਿਸੇ ਦਾ ਭਵਿੱਖ ਵੇਖਣ ਵਾਲਾ ਸੀ, ਹਸਤਰ ਰੇਖਾਵਾਂ ਤੇ ਮਸਤਰ ਰੇਖਾਵਾਂ ਪੜ੍ਹ ਲੈਂਦਾ ਸੀ, ਜੋਤਿਸ਼ ਇੱਕ ਵਿੱਦਿਆ ਸੀ, ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ। ਔਰ ਜਦੋਂ ਉਹ ਪਹੁੰਚਿਆ ਹੋਇਆ ਪੰਡਤ, ਜਿਹਨੂੰ ਇਸ ਗੱਲ ਦਾ ਮਾਣ ਸੀ ਵੀ ਜਿਹਦੇ ਮੈਂ ਹਸਤਰ ਰੇਖਾਵਾਂ ਪੜ੍ਹ ਕੇ ਦੱਸਦਾ ਨਾ, ਉਹ ਸੱਚ ਹੁੰਦੀ ਆ, ਉਹਦੇ ਕੋਲੋਂ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ। ਟੇਵਾ ਬਣਾਉਣ ਤੋਂ ਬਾਅਦ ਉਹਨੇ ਰੇਖਾਵਾਂ ਪੜ੍ਹ ਕੇ ਰਾਜੇ ਨੂੰ ਦੱਸ ਦਿੱਤੀਆਂ। ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜ੍ਹੀ ਹੈ, ਮੈਂ ਤਾਂ ਇਹਦੀਆਂ ਹਸਤ ਰੇਖਾਵਾਂ ਪੜ੍ਹ ਰਿਹਾ, ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤ ਰੇਖਾਵਾਂ ਜੋ ਨਜ਼ਰ ਆ ਰਿਹਾ, ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜ੍ਹੀ ਹੈ। ਕਹਿੰਦੇ ਕਿੰਨੀ ਕੁ ਹੈ? ਉਹ ਕਹਿੰਦੇ ਇਹਦੀ ਉਮਰ ਅਠਾਰਾਂ ਵੀਹ ਸਾਲ ਹੈ। ਕਹਿੰਦਾ ਜੀ ਪੱਕੀ ਦੱਸੋ। ਕਹਿੰਦਾ ਬਸ ਇਹਨੇ ਜਵਾਨੀ ਤੱਕ ਰਹਿਣਾ। ਹੁਣ ਰਾਜਾ ਬੜਾ ਉਦਾਸ ਹੋ ਗਿਆ, ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ, ਜਵਾਨੀ ਤੱਕ ਰਹਿਣਾ, ਅੱਗੇ ਮੇਰੀ ਅੰਸ਼ ਵੰਸ਼ ਰਹਿ ਜਾਏਗੀ, ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ। ਰਾਜਾ ਇਸ ਫਿਕਰ ਵਿੱਚ ਰਿਹਾ, ਪੰਦਰਾਂ ਅਠਾਰਾਂ ਸਾਲ ਵੀਹ ਸਾਲ ਗੁਜ਼ਰ ਗਏ, ਅਠਾਰਾਂ ਸਾਲ ਉਹਨੇ ਬੱਚਾ ਵਿਆਹ ਦਿੱਤਾ ਛੇਤੀ। ਉਹ ਬੱਚਾ ਬਿਮਾਰ ਹੋਣ ਲੱਗ ਪਿਆ, ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ। ਅਚਾਨਕ ਇੱਕ ਦਿਨ ਉਸੇ ਰਾਜੇ ਦੇ ਲੜਕੇ ਦੀ ਮੌਤ ਹੋ ਗਈ। ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫੈਲਾ ਦਿੱਤਾ ਜਦੇ ਵੀ ਅੱਜ ਸੋਗ ਮਨਾਇਆ ਜਾਏਗਾ, ਰਾਜੇ ਦਾ ਪੁੱਤਰ ਹੈ, ਕਿਸੇ ਦੇ ਘਰ ਚੁੱਲ੍ਹਾ ਨਹੀਂ ਬਲੇਗਾ, ਕੋਈ ਰੋਟੀ ਨਹੀਂ ਪਕਾਏਗਾ, ਕੋਈ ਚੁੱਲ੍ਹਾ ਨਹੀਂ ਬਲੇਗਾ, ਸੋਗ ਮਨਾਇਆ ਜਾਣਾ। ਇੰਨੇ ਨੂੰ ਉਹ ਮਸਤਾਨਾ ਉਸ ਪਿੰਡ ਵਿੱਚ ਆ ਗਿਆ। ਜਦੋਂ ਮਸਤਾਨਾ ਸਾਧੂ ਪਿੰਡ ਵਿੱਚ ਆਇਆ, ਇੱਕ ਘਰੋਂ ਪ੍ਰਸ਼ਾਦਾ ਮੰਗਿਆ। ਉਹ ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਰਾਜੇ ਦਾ ਪੁੱਤਰ ਮਰਿਆ, ਕਿਸੇ ਦੇ ਘਰ ਅੱਜ ਚੁੱਲ੍ਹਾ ਨਹੀਂ ਬਲਣਾ, ਰੋਟੀ ਮਿਲੇਗੀ ਕੱਲ੍ਹ। ਉਹਨੇ ਕਿਹਾ ਅੱਛਾ। ਕਹਿੰਦਾ ਰਾਜਾ ਕਿੱਥੇ ਰਹਿੰਦਾ? ਉਹਨਾਂ ਕਿਹਾ ਉਹ ਰਾਜੇ ਦਾ ਮਹਿਲ ਹੈ। ਸਿੱਧਾ ਰਾਜੇ ਦੇ ਮਹਿਲ ਚਲਾ ਗਿਆ, ਜਾ ਕੇ ਰਾਜੇ ਦਾ ਦਰਵਾਜ਼ਾ ਖੜਕਾਇਆ। ਕਹਿੰਦੇ ਰਾਜੇ ਨੂੰ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ। ਰਾਜਾ ਗੁੱਸੇ 'ਚ ਬੋਲਿਆ, ਕਹਿੰਦਾ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ, ਤੈਨੂੰ ਰੋਟੀ ਕਾਹਦੀ ਦਵਾਂ? ਮਸਤਾਨਾ ਸਾਧੂ ਬੋਲਿਆ, ਕਹਿੰਦੇ ਜੇ ਨਹੀਂ ਪੱਕੀ ਰੋਟੀ, ਵਿਆਹ ਨਹੀਂ ਪਿਆ ਕੋਈ ਕੱਲ੍ਹ ਦਾ, ਉਹ ਦੇ ਦੇ। ਰਾਜੇ ਦੇ ਮਨ 'ਚ ਆ ਗਿਆ ਵੀ ਜਿਹੜਾ ਵਿਆਹ ਵੀ ਮੰਗ ਰਿਹਾ ਚਲੋ ਦੇ ਦੇਣਾ ਚਾਹੀਦਾ। ਉਸ ਰਾਜੇ ਨੇ, ਉਸ ਸੇਠ ਨੇ, ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ, ਕਹਿੰਦੇ ਉਹਨੇ ਫਿਰ ਵੇਹ ਪ੍ਰਸ਼ਾਦੇ ਦੋ ਪਏ ਸੀ, ਨੌਕਰ ਨੂੰ ਕਿਹਾ ਲਿਆ ਚੁੱਕ ਕੇ, ਚੁੱਕ ਲਿਆਂਦੇ, ਲੈ ਮਸਤਾਨਿਆ ਚੱਲ ਵਿਆਹ ਖਾ ਲਾ।
ਉਹ ਮਸਤਾਨੇ ਸਾਧੂ ਦੇ ਮਨ 'ਚ ਆਇਆ, ਉਹਨੇ ਦੋ ਪ੍ਰਸ਼ਾਦੇ ਲਏ। ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦੇ ਦਿੱਤੇ? ਕਹਿੰਦਾ ਦੋ ਦਿੱਤੇ। ਕਹਿੰਦਾ ਜਾ ਫਿਰ, ਇੱਕ ਦਹਾ ਦਹਾ ਦੋ ਦਾਏ ਵੀਹ, ਇੱਕ ਦਹਾ ਦਹਾ ਦੋ ਦਾਏ ਵੀਹ, ਐਦਾਂ ਕਹਿੰਦਿਆਂ ਪ੍ਰਸ਼ਾਦਾ ਖਾਂਦਿਆਂ ਚਲਾ ਗਿਆ। ਹੈਰਾਨਗੀ ਦੀ ਹੱਦ ਨਾ ਰਹੀ। ਅਜੇ ਰਾਜੇ ਦਾ ਪੁੱਤਰ ਮਰਿਆ ਪਿਆ, ਸੋਗ ਦੀ ਲਹਿਰ ਹੈ, ਕੱਲ ਸਵੇਰੇ ਉਹਦਾ ਸੰਸਕਾਰ ਹੋਣਾ। ਉਹ ਜਦੋਂ ਰਾਜਾ ਪ੍ਰਸ਼ਾਦੇ ਫੜਾ ਕੇ ਮਸਤਾਨੇ ਨੂੰ ਅੰਦਰ ਆਇਆ, ਅੰਦਰ ਰੌਲਾ ਪੈ ਗਿਆ, ਲੜਕਾ ਜਿਉਂਦਾ ਹੈ, ਲੜਕਾ ਜਿਉਂਦਾ ਹੈ। ਉਹਦੇ ਸਾਹ ਚੱਲ ਪਏ। ਵੈਦ ਆਲੇ ਦੁਆਲੇ ਬੈਠੇ ਸੀ, ਉਹ ਦਵਾ ਦਾ ਦਵਾਈਆਂ ਘੋਟ ਕੇ ਦੇਣ ਲੱਗ ਪਏ। ਰਾਜੇ ਦੇ ਮਨ 'ਚ ਆ ਗਿਆ, ਉਹ ਉਹ ਜਿਹੜੇ ਦੋ ਪ੍ਰਸ਼ਾਦੇ ਦਾਨ ਕੀਤੇ, ਇੱਧਰ ਕਰਾਮਾਤ ਵਰਤ ਗਈ। ਉਹ ਜਾਂਦਿਆਂ ਕਹਿ ਗਿਆ ਕੁਛ, ਇੱਕ ਦਹਾ ਦਹਾ ਦੋ ਦਹਾ ਵੀਹ, ਕੋਈ ਸਾਧੂ ਖੁਸ਼ ਹੋ ਕੇ ਚਲਾ ਗਿਆ, ਮੇਰੇ ਬੱਚੇ ਦਾ ਭਲਾ ਹੋ ਗਿਆ। ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਈ, ਉਹਨੇ ਘੋਟ ਕੇ ਦਵਾ ਪਿਲਾਉਣੀ ਸ਼ੁਰੂ ਕੀਤੀ। ਵੈਦਾਂ ਨੇ ਕਿਹਾ ਜੀ ਸਾਹ ਚੱਲਦਾ, ਦਵਾਈ ਦੇਣੀ ਸ਼ੁਰੂ ਕਰਤੀ, ਅੱਜ ਹੋਰ ਕੱਲ ਹੋਰ ਪਰਸੋਂ ਹੋਰ, ਉਹ ਠੀਕ ਹੋਣ ਲੱਗ ਪਿਆ, ਤੁਰਨ ਫਿਰਨ ਲੱਗ ਪਿਆ। ਉਹੀਓ ਜਿਹੜਾ ਪੰਡਤ ਸੀ ਨਾ, ਉਹਨੇ ਕਿਹਾ ਸੱਤ ਕੁ ਦਿਨ ਗੁਜ਼ਰ ਗਏ ਨੇ। ਉਹਨੇ ਪਤਾ ਕਰਵਾਇਆ ਆਪਣੇ ਬੰਦੇ ਘੱਲ ਕੇ ਵੀ ਕੀ ਬਣਿਆ ਰਾਜੇ ਦੇ ਪੁੱਤਰ ਦਾ। ਉਹ ਕਹਿੰਦੇ ਜੀ ਮਰ ਤਾਂ ਗਿਆ ਸੀ, ਇੱਕ ਵਾਰ ਤਾਂ ਰੌਲਾ ਪੈ ਗਿਆ ਸੀ, ਕਹਿੰਦੇ ਫਿਰ ਠੀਕ ਹੋ ਗਿਆ, ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ, ਤੁਰਨ ਫਿਰਨ ਲੱਗ ਪਿਆ। ਤਾਂ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ, ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ, ਜੋ ਮੈਂ ਜੋਤਿਸ਼ ਚੋਂ ਪੜ੍ਹਿਆ ਉਹ ਝੂਠ ਨਹੀਂ ਹੋ ਸਕਦਾ। ਵਾਪਸ ਆਇਆ ਰਾਜੇ ਦੇ ਦਰਬਾਰ, ਮਹਿਲ ਵਿੱਚ ਆ ਕੇ ਪੁੱਛਦਾ, ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ? ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦੀ। ਹੁਣ ਉਹ ਰਾਜੇ ਦੇ ਲੜਕੇ ਦੇ ਹੱਥ ਦੀਆਂ ਰੇਖਾਵਾਂ ਵੇਖਦਾ, ਮੱਥੇ ਦੀਆਂ ਰੇਖਾਵਾਂ ਵੇਖਦਾ, ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ, ਜੋ ਮੈਂ ਉਦੋਂ ਪੜ੍ਹਿਆ ਸੀ ਉਹ ਹੁਣ ਨਹੀਂ ਹੈ, ਜੋ ਮੈਨੂੰ ਉਦੋਂ ਨਜ਼ਰ ਆਇਆ ਉਹ ਹੁਣ ਨਹੀਂ ਹੈ। ਰਾਜਨ ਇਹ ਕਿਵੇਂ ਹੋਇਆ? ਤਾਂ ਰਾਜੇ ਨੇ ਕਿਹਾ ਵੀ ਹੋਣਾ ਕੀ ਹੈ, ਮੈਨੂੰ ਤਾਂ ਐਂ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ, ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ, ਦੋ ਪ੍ਰਸ਼ਾਦੇ ਲੈ ਗਿਆ ਸੀ ਤਾਂ ਵੇ ਪ੍ਰਸ਼ਾਦੇ, ਪਰ ਉਹ ਖਾਂਦਿਆਂ ਖਾਂਦਿਆਂ ਕਹਿ ਗਿਆ ਕੁਝ, ਇੱਕ ਦਾਹਾ ਦਾਹਾ ਦੋ ਦਾਏ ਵੀ। ਪੰਡਤ ਦੇ ਮਨ 'ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ। ਬੰਦਗੀ ਵਾਲਿਆਂ ਦੇ ਬੋਲਾਂ 'ਚ ਬਰਕਤ ਹੁੰਦੀ, ਉਹਨਾਂ ਦੇ ਇਸ਼ਾਰੇ ਨਾਲ ਸੰਸਾਰ ਚੱਲਦਾ। ਪੰਡਤ ਲੱਭਣ ਲੱਗ ਪਿਆ, ਮੇਰੀ ਜੋਤਿਸ਼ ਫੇਲ ਹੋ ਗਈ, ਉਹਨੂੰ ਪੁੱਛਣਾ ਚਾਹੀਦਾ। ਮਸਤਾਨੇ ਨੂੰ ਲੱਭਦਾ, ਉਹਦੇ ਪੁਰਾਣੇ ਮੈਲੇ ਕਚੈਲੇ ਕੱਪੜੇ ਨੇ, ਲੱਭ ਲਿਆ ਉਹਨੂੰ ਜੰਗਲ ਵਿੱਚ ਬੈਠਿਆਂ, ਦਰਖਤ ਦੀ ਢਾਸ ਲਾ ਕੇ ਬੈਠਾ। ਜਾਂਦਿਆਂ ਉਹ ਪੰਡਤ ਨੇ ਲੱਤ ਕੱਢ ਮਾਰੀ ਜ਼ੋਰ ਨਾਲ, ਲੱਤ ਮਾਰ ਕੇ ਕਹਿੰਦਾ ਓਏ ਮਸਤਾਨੇ ਉੱਥੇ ਰਾਜੇ ਦੇ ਕੀ ਕਰਕੇ ਆਇਆ?
ਤਾਂ ਮਸਤਾਨੇ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਨੂੰ, ਉਹ ਪੰਡਤ ਲੱਤ ਨਾ ਓਏ ਮਾਰ, ਉਂਝ ਦੱਸ ਕੀ ਚਾਹੀਦਾ। ਰਾਜੇ ਦੇ ਕੀ ਕਰਕੇ ਆਇਆ? ਕਹਿੰਦਾ ਮੈਂ ਥੋੜੀ ਕੀਤਾ, ਜੋ ਰੱਬ ਦਾ ਹੁਕਮ ਹੋਇਆ ਹੋ ਗਿਆ। ਕਹਿੰਦੇ ਨਹੀਂ ਤੂੰ ਕਰਕੇ ਆਇਆ ਕੁਝ। ਕਹਿੰਦਾ ਹਾਂ, ਵੀਹ ਸਾਲ ਉਮਰ ਵੱਧ ਗਈ ਹੈ ਰਾਜੇ ਦੇ ਮੁੰਡੇ ਦੀ, ਜਿਹਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ। ਉਹਦੇ ਦੋ ਪ੍ਰਸ਼ਾਦੇ ਉਹਨੇ ਭਾਵਨਾ ਨਾਲ ਦੇ ਦਿੱਤੇ, ਇੱਕ ਦਹਾ ਦਹਾ ਦੋ ਦਹੇ ਵੀਹ, ਵੀਹ ਸਾਲ ਉਮਰ ਵੱਧ ਗਈ ਉਹਦੀ। ਤੇ ਗੁੱਸੇ ਵਿੱਚ ਪੰਡਤ ਕਹਿੰਦਾ ਇੰਨੀ ਤੇਰੀ ਪਾਵਰ ਹੈ, ਤੇਰੇ 'ਚ ਇੰਨੀ ਸ਼ਕਤੀ ਆ ਗਈ, ਤੂੰ ਵੀਹ ਸਾਲ ਦੀ ਉਹਦੀ ਉਮਰ ਵਧਾਤੀ। ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ, ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇਈਂ। ਪੰਡਤ ਬੋਲਿਆ, ਕਹਿੰਦਾ ਤੂੰ ਕੀ ਕਰ ਲਏਂਗਾ? ਜਦੋਂ ਤੀਜੀ ਵਾਰ ਠੁੱਡ ਮਾਰੀ ਤੇ ਹੁਣ ਮਸਤੀ ਵਿੱਚ ਬੋਲਿਆ, ਕਹਿੰਦਾ ਲੈ ਫਿਰ ਹੁਣ ਰੋਕ ਲਈ, ਪਹਿਲਾਂ ਤਾਂ ਸੀ ਇੱਕ ਦਹਾ ਦਹਾ ਦੋ ਦਹੇ ਵੀਹ, ਜਾਂ ਹੁਣ ਤਿੰਨ ਦਹਾ ਤੀਹ, ਚਾਰ ਦਹਾ ਚਾਲੀ, ਪੰਜੂ ਦਾ ਪੰਜਾਹ, ਛੇ ਦਾ ਸੱਠ, ਸੱਠ ਸਾਲ ਉਮਰ ਵਧਾਤੀ ਹੈ। ਚਰਨੀ ਪੈ ਗਿਆ ਪੰਡਤ, ਚਰਨੀ ਡਿੱਗ ਪਿਆ ਪੰਡਤ। ਤੇ ਸਾਧ ਸੰਗਤ ਉਹ ਮਸਤਾਨੇ ਨੇ ਕਿਹਾ ਸੱਠ ਸਾਲ ਉਮਰ ਵੱਧ ਗਈ ਹੈ ਜਾ। ਸਾਧ ਸੰਗਤ ਇਹ ਸੱਚਾਈ ਹੈ, ਸਾਧੂ ਦੇ ਬੋਲਾਂ ਵਿੱਚ ਬਰਕਤ ਹੈ, ਕੋਈ ਕਰਾਮਾਤ ਨਹੀਂ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ, ਉਹ ਸਹਿ ਸੁਭਾਏ ਜੋ ਬੋਲ ਦੇਣ। ਸਾਧੂ ਬੋਲੇ ਸਹਿ ਸੁਭਾਏ, ਜੋ ਉਹਦੀ ਜ਼ੁਬਾਨ ਤੋਂ ਸਹਿ ਸੁਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ। ਸਾਰਿਆਂ ਦੇ ਵਚਨ ਰੋਕੇ ਜਾ ਸਕਦੇ। ਪਾਤਸ਼ਾਹ ਕਹਿੰਦੇ ਇੱਕ ਸਾਧ ਬਚਨ ਅਟਲਾਦਾ, ਭਾਈ ਸਾਧੂ ਦਾ ਬਚਨ ਕੋਈ ਟਾਲ ਨਹੀਂ ਸਕਦਾ। ਮਹਾਰਾਜ ਕਿਉਂ? ਕਹਿੰਦੇ ਚੌਵੀ ਆਵਰ ਉਹਦੀ ਰਸਨਾ ਤੇ ਰੱਬ ਵਸਦਾ, ਉਹ ਬਾਹਰੋਂ ਵਾਹਿਗੁਰੂ ਨਾ ਵੀ ਬੋਲੇ ਉਹਦੇ ਅੰਦਰ ਚੱਲਦਾ, ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵਾਹਿਗੁਰੂ। ਉਹ ਰੱਬ ਦੇ ਸਨਮੁਖ ਚੌਵੀ ਘੰਟੇ ਹੋ ਜਾਂਦਾ ਹੈ। ਹਰ ਵਕਤ ਉੱਠਦਿਆਂ ਬਹਿੰਦਿਆਂ ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮੰਨੈ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। ਸੰਤ ਰਹਿਤ ਸੁਣੋ ਮੇਰੇ ਭਾਈ, ਊਆਂ ਕੀ ਮਹਿਮਾ ਕਥਨ ਨਾ ਜਾਈ। ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ, ਉਹਦੀ ਮਹਿਮਾ ਕਥਨ ਤੋਂ ਬਾਹਰ ਹੈ। ਔਰ ਪਾਤਸ਼ਾਹ ਬਚਨ ਕਹਿੰਦੇ ਬਸ ਇਹੋ ਜਿਹੇ ਦਾ ਕੋਈ ਬਚਨ ਮੰਨ ਲੈ। ਉਹਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹੀਓ ਦੇ ਦੇ। ਰਾਜੇ ਨੇ ਚੁੱਕ ਕੇ ਦੇ ਦਿੱਤਾ, ਉਹਨੇ ਬਚਨ ਮੰਨ ਲਿਆ। ਜੇ ਮੋਹਰਿਓਂ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਰ। ਗੁਰਪ੍ਰਸਾਦ ਵੀ ਸਾਧੂ ਦੇ ਬਚਨ ਕਰਕੇ ਹੁੰਦਾ, ਪਰ ਸਾਧੂ ਹੋਵੇ। ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰ ਉਤਰੀਐ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇੱਕ ਵਾਰ ਪੜੋ ਪਿਆਰ ਨਾਲ। ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਤਰੀਐ ਸੰਤੋ, ਸਾਗਰ ਪਾਰ। ਗੱਜ ਕੇ ਭਾਈ, ਸਾਗਰ ਪਾਰ। ਤੁਸੀਂ ਸੁਸਤ ਹੋ ਜਾਂਦੇ ਹੋ, ਸੁਸਤ ਨਾ ਹੋਵੋ, ਪੜੋ ਗੱਜ ਕੇ। ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਪਾਰ। ਜੇ ਕੋ ਬਚਨ ਕਮਾਵੇ ਸੰਤਨ ਕਾ, ਜੇ ਕੋ ਬਚਨ ਕਮਾਵੇ ਸੰਤਨ ਕਾ, ਜੇ ਕੋ ਬਚਨ ਕਮਾਵੇ ਸੰਤ, ਜੇ ਕੋ ਬਚਨ ਕਮਾਵੇ, ਸੋ ਗੁਰ ਪ੍ਰਸਾਦੀ ਤਰੀਐ ਸੰਤੋ, ਸਾਗਰ ਪਾਰ ਤਰੀਐ, ਸਾਗਰ ਪਾਰ ਉਤਰੀਐ ਸੰਤੋ, ਸਾਗਰ ਪਾਰ ਉਤਰੀਐ, ਸਾਗਰ ਸਾਗਰ ਪਾਰ ਸਾਗਰ ਪਾਰ ਤਰੀਐ ਸੰਤੋ, ਸਾਗਰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਪਰ ਬਚਨ ਕਮਾਉਣਾ ਬਹੁਤ ਔਖਾ ਹੈ, ਕਹਿਣਾ ਸੌਖਾ। ਜੇ ਕੋਈ ਬਚਨ ਕਮਾਉਣ ਲੱਗ ਜਾਏ ਨਾ, ਉਹ ਬਚਨ ਉਹਦੇ ਨਾਲ ਰਹਿੰਦਾ ਹੈ। ਗੁਰਮਤਿ ਵਿੱਚ ਸਭ ਤੋਂ ਵੱਡੀ ਭਗਤੀ ਪਤਾ ਕਿਹੜੀ ਹੈ? ਬਚਨ ਮੰਨਣਾ। ਮੈਂ ਕਈ ਵਾਰ ਕਹਿੰਦਾ ਨਾ, ਜਾਂ ਤਾਂ ਸਾਧੂ ਦੀ ਸੰਗਤ ਨਾ ਕਰੋ, ਜੇ ਕਿਸੇ ਸਾਧੂ ਦੀ ਸੰਗਤ ਕਰਨੀ ਫਿਰ ਬਚਨ ਮੰਨਣਾ ਪੈਂਦਾ। ਇਹ ਨਹੀਂ ਮੋਹਰਿਓਂ ਵੀ ਸਾਡੀ ਮਰਜ਼ੀ ਦਾ ਕੰਮ ਹੋਵੇ।
ਬੰਦਗੀ ਵਾਲਾ ਸਾਧੂ ਹੋਵੇ, ਉਹਦਾ ਇੱਕ ਬਚਨ ਵੀ ਘੁਮਾ ਲਓ ਨਾ, ਉਹ ਬਚਨ ਤਾਰ ਦਿੰਦਾ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਬਚਨ ਕਮਾਉਣਾ ਪੈਂਦਾ, ਜੋ ਸਾਧੂ ਕਹਿੰਦਾ ਮੋਹਰਿਓਂ ਸੱਤ ਵਚਨ ਕਹਿ ਕੇ ਅੱਗੇ ਨਹੀਂ ਫਿਰ ਬੋਲੀਦਾ। ਜੇ ਮੋਹਰਿਓਂ ਹੋਰ ਜਵਾਬ ਕਰਨ ਲੱਗ ਜਾਓ ਨਾ, ਆਰਗੂਮੈਂਟ ਨਾਲ ਦੀ ਨਾਲ ਕੱਟ ਵੀ ਹੋ ਜਾਂਦਾ, ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ। ਸਾਧੂ ਦਾ ਬਚਨ ਜਦੇ ਇੱਕ ਨਾਲ ਦੀ ਨਾਲ ਕੰਡ, ਫਿਰ ਸਾਨੂੰ ਭੁਲੇਖਾ ਰਹਿੰਦਾ, ਉਹਨੇ ਕਿਹਾ ਤਾਂ ਸੀ, ਪੂਰਾ ਤਾਂ ਹੋਇਆ ਨਹੀਂ। ਉੱਥੇ ਕੋਈ ਨਾ ਕੋਈ ਸਾਡੀ ਗਲਤੀ ਹੈ। ਜਦੋਂ ਕੋਈ ਬਚਨ ਹੋ ਗਿਆ, ਉਹਦੇ ਮੋਹਰੇ ਨਹੀਂ ਫਿਰ ਬੋਲੀਦਾ, ਅਗਲੀ ਕੋਈ ਵੀ ਆਵਾਜ਼ ਨਹੀਂ ਕਰਨੀ, ਬਸ ਉੱਥੇ ਸੱਤ ਵਚਨ।